ਹਾਂਜੀ ਭਾਈ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਜਿਵੇਂ ਤੁਹਾਨੂੰ ਪਤਾ, ਆਪਾਂ ਹਰ ਐਤਵਾਰ ਤੁਹਾਡੇ ਲਈ ਇੱਕ ਪੇਪਰ ਦੇ ਲੈਵਲ ਦਾ ਟੈਸਟ ਤਿਆਰ ਕਰਦੇ ਹੁੰਦੇ ਹਾਂ ਅਤੇ ਇਸ ਵਾਰ ਵੀ ਆਪਾਂ ਤੁਹਾਡੇ ਲਈ ਟੈਸਟ ਤਿਆਰ ਕੀਤਾ। ਇਸ ਵਾਰ ਬਹੁਤ ਹੀ ਵਧੀਆ ਟੈਸਟ ਤਿਆਰ ਕੀਤਾ। ਇਹ ਨਹੀਂ ਪਤਾ ਵੀ ਜਿਹੜਾ ਦੂਜਾ ਪੈਰਾ ਇਹਦੇ ਵਿੱਚ ਬਹੁਤ ਵਧੀਆ, ਉਹ ਪੇਪਰ ਦੇ ਵਿੱਚ ਹੀ ਚੱਕਿਆ ਜਾਵੇ ਅਤੇ ਪੇਪਰ 'ਚ ਬੋਲਿਆ ਜਾਵੇ। ਅਤੇ ਇਸ ਲਈ ਸਾਰਿਆਂ ਨੂੰ ਬੇਨਤੀ ਆ ਵੀ ਇਹ ਟੈਸਟ ਜਿਹੜਾ ਉਹ ਜ਼ਰੂਰ ਕਰਨ ਦੀ ਕੋਸ਼ਿਸ਼ ਕਰਨ। ਵੀ ਜੇ ਕਿਸੇ ਕੋਲ ਟਾਈਮ ਨਹੀਂ ਟਾਈਪਿੰਗ ਕਰਨ ਦਾ ਜਾਂ ਪੰਜਾਬੀ ਲਿਖਣ ਦਾ, ਤਾਂ ਇੱਕ ਵਾਰੀ steno ਜ਼ਰੂਰ ਲਿਖਣ। ਬਹੁਤ ਵਧੀਆ ਟੈਸਟ ਬਣਾਇਆ ਗਿਆ ਇਹ। ਅਤੇ ਇਸ ਵਾਰ ਆਪਣੇ ਕੋਲ ਸਮਾਂ ਵੀ ਸੀਗਾ ਅਤੇ ਆਪਾਂ ਪੰਜਾਬੀ ਵੀ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿਆਂਗੇ ਅਤੇ ਉੱਥੋਂ ਤੁਸੀਂ ਪੰਜਾਬੀ ਵੀ ਪੜ੍ਹ ਲਓ, ਕਿਉਂਕਿ ਆਪਾਂ ਟਾਈਪ ਕਰਤਾ ਸੀਗਾ, ਆਪਣੇ ਕੋਲ ਸਮਾਂ ਸੀਗਾ। ਅਤੇ ਜ਼ਰੂਰ ਕਰਨ ਦੀ ਕੋਸ਼ਿਸ਼ ਕਰੋ। ਚਲੋ ਆਪਾਂ ਉਵੇਂ ਪਹਿਲਾਂ ਟਰਾਇਲ ਪੈਰਾ ਬੋਲਦੇ ਹਾਂ ਤੁਹਾਨੂੰ, ਤਾਂ ਜੋ ਤੁਹਾਡਾ ਹੱਥ ਜਿਹਾ ਚੱਲ ਜੇ, ਅਤੇ ਉਹ ਤੋਂ ਬਾਅਦ ਤੁਹਾਨੂੰ ਫਿਰ ਪ੍ਰੋਪਰ ਪੈਰੇ ਬੋਲਾਂਗੇ। ਅਤੇ ਚਲੋ ਫਿਰ ਟਰਾਇਲ ਪੈਰੇ ਲਈ ਰੈਡੀ ਹੋ ਜਾਓ। ਹਾਂਜੀ, ਰੈਡੀ। ਕਿਸੇ ਸ਼ਖਸ ਜਾਂ ਸ਼ੈ ਬਾਰੇ ਚੰਗੀ ਜਾਂ ਮਾੜੀ ਧਾਰਨਾ ਬਣਾਉਣ ਤੋਂ ਪਹਿਲਾਂ ਘੋਖਣਾ ਅਤੇ ਪਰਖਣਾ ਬੱਚੇ ਨੂੰ ਸਿਖਾਉਣਾ ਸਜਾਦੜੀਆਂ ਦੀ ਕੜੀ ਦਾ ਜ਼ਰੂਰੀ ਮਣਕਾ ਹੈ ਡੰਡੀ। ਉਹਦਾ ਤਰਕ ਵਿਕਸਤ ਹੋਵੇਗਾ ਡੰਡੀ। ਇੱਦਾਂ ਹੀ ਉਸ ਦੀ ਕਿਸੇ ਪ੍ਰਾਪਤੀ ਉੱਤੇ ਰੱਜ ਕੇ ਸ਼ਾਬਾਸ਼ੀ ਦੇਣੀ ਬਣਦੀ ਹੈ ਡੰਡੀ। ਉਹਨੂੰ ਇਨਾਮ ਲੈਣ ਦੀ ਆਦਤ ਵੀ ਪੈ ਜਾਂਦੀ ਹੈ ਡੰਡੀ। ਵੱਧਦੇ ਫੁੱਲਦੇ ਬੱਚਿਆਂ ਨੂੰ ਆਦਰ ਸਤਿਕਾਰ, ਹਲੀਮੀ, ਮਿੱਠ ਬੋਲਣਾ, ਹਰ ਚੀਜ਼ ਵੰਡ ਕੇ ਖਾਣੀ। ਲਓ ਜੀ, ਤੁਹਾਡਾ ਟਰਾਇਲ ਪੈਰਾ ਹੋ ਗਿਆ ਅਤੇ ਹੁਣ ਆਪਾਂ ਤੁਹਾਨੂੰ ਪ੍ਰੋਪਰ ਪੈਰਾ ਬੋਲਾਂਗੇ। ਅਤੇ ਉਵੇਂ ਢਾਈ ਮਿੰਟ ਦਾ ਪੈਰਾ ਬੋਲ ਕੇ ਦੋ ਮਿੰਟ ਦੀ ਖਾਲੀ ਵੀਡੀਓ ਚੱਲੂਗੀ, ਉਹ 'ਤੇ ਤੁਸੀਂ ਰੀਡ ਕਰ ਲੈਣਾ ਢਾਈ ਮਿੰਟ ਦਾ ਫੇਰ। ਚਲੋ ਹੁਣ ਰੈਡੀ ਹੋ ਜਾਓ। ਅਤੇ ਇੱਕ ਜਿਹੜਾ ਪੰਜਾਬੀ ਦਾ ਪੇਪਰ ਹੋਣਾ, ਉਹਦੇ ਬਾਰੇ ਤੁਹਾਨੂੰ ਪਹਿਲਾਂ ਵੀ ਦੱਸਿਆ, ਵਿੱਚ ਸਟੂਡੈਂਟ ਹੋਰ ਪੁੱਛਣ ਲੱਗ ਜਾਂਦੇ ਵੀ ਕੀ ਕੁਛ ਪੜ੍ਹੀਏ। ਵੀ ਬਸ ਨੌਵੀਂ ਦਸਵੀਂ ਜਿਹੜੀ ਗ੍ਰਾਮਰ ਆ ਭਾਈ, ਵਿਆਕਰਨ ਆ, ਉਹ ਲੈ ਆਓ, ਉਹ 'ਚੋਂ ਬਹੁਤ ਜ਼ਿਆਦਾ ਪੇਪਰ ਆਉਣਾ ਗਾ। ਅਤੇ ਇੱਕ ਹੁੰਦੀ ਹੈ ਜਿਹੜੀ ਦਸਵੀਂ ਸਮਾਜਿਕ ਸਿੱਖਿਆ ਦੀ ਕਿਤਾਬ ਭਾਗ ਦੂਜਾ, ਉਹ 'ਚ ਇਤਿਹਾਸ ਆ ਸਾਰਾ। ਅਤੇ ਇੱਕ ਪੰਜਾਬੀ ਲਾਜ਼ਮੀ ਦੀ ਆ ਪਲੱਸ ਟੂ ਦੀ, ਉਹਦੇ 'ਚ ਸੱਭਿਆਚਾਰ ਆ। ਇਹ ਪੜ੍ਹ ਲਓ, ਤਿੰਨੇ ਕਾਫੀ ਆ। ਚਲੋ ਰੈਡੀ ਹੋ ਜਾਓ ਹੁਣ।
ਹਾਂ ਵੀ ਰੈਡੀ। ਬਜ਼ਾਰੀ ਭੋਜਨ ਲੋਕਾਂ ਦੀ ਪਹਿਲੀ ਪਸੰਦ ਬਣ ਚੁੱਕਾ ਹੈ, ਭਾਵੇਂ ਕਿ ਘਰੇਲੂ ਭੋਜਨ ਇਸ ਤੋਂ ਕਿਤੇ ਜ਼ਿਆਦਾ ਸਾਫ-ਸੁਥਰਾ, ਸੁਆਦੀ, ਸਸਤਾ ਅਤੇ ਵਧੇਰੇ ਪੌਸ਼ਟਿਕ ਹੁੰਦਾ ਹੈ ਡੰਡੀ। ਹੁਣ ਪਿਛਲੇ ਕੁਝ ਸਮੇਂ ਤੋਂ ਇੱਕ ਵਾਰ ਫਿਰ ਭੋਜਨ ਨੂੰ ਪੌਸ਼ਟਿਕ ਤੱਤਾਂ ਯੁਕਤ ਬਣਾਉਣ ਦੀ ਲੋੜ ਮਹਿਸੂਸ ਕੀਤੀ ਜਾ ਰਹੀ ਹੈ ਡੰਡੀ। ਅਸੀਂ ਆਪਣੀ ਭੋਜਨ ਸ਼ੈਲੀ ਵਿੱਚ ਕੁਝ ਵਿਗਿਆਨਕ ਢੰਗ ਤਰੀਕੇ ਅਪਣਾ ਕੇ ਭੋਜਨ ਨੂੰ ਪੌਸ਼ਟਿਕ ਬਣਾ ਸਕਦੇ ਹਾਂ ਡੰਡੀ। ਜਿਵੇਂ ਧਿਆਨ ਰੱਖੋ ਕਿ ਭੋਜਨ ਪਕਾਉਂਦੇ ਸਮੇਂ ਉਸ ਦੇ ਪੌਸ਼ਟਿਕ ਤੱਤਾਂ ਨੂੰ ਬਰਕਰਾਰ ਰੱਖਣ ਲਈ ਬਹੁਤ ਜ਼ਿਆਦਾ ਤੇਜ਼ ਸੇਕ ਉੱਤੇ ਤਲਿਆ ਨਾ ਜਾਵੇ ਡੰਡੀ। ਅਜਿਹਾ ਕਰਨ ਨਾਲ ਭੋਜਨ ਵਿਚਲੇ ਜ਼ਰੂਰੀ ਤੱਤ ਨਸ਼ਟ ਹੋ ਜਾਂਦੇ ਹਨ ਡੰਡੀ। ਤਲਣ ਦੀ ਬਜਾਏ ਉਬਾਲਣ ਜਾਂ ਭਾਫ਼ ਦੁਆਰਾ ਹੀ ਭੋਜਨ ਪਕਾਉਣ ਨੂੰ ਤਰਜੀਹ ਦਿੱਤੀ ਜਾਵੇ ਡੰਡੀ। ਮਾਹਰਾਂ ਵੱਲੋਂ ਭੋਜਨ ਪਕਾਉਂਦਿਆਂ ਤੇਲ ਜਾਂ ਘਿਓ ਘੱਟ ਤੋਂ ਘੱਟ ਵਰਤਣ ਦੀ ਸਲਾਹ ਦਿੱਤੀ ਜਾਂਦੀ ਹੈ ਡੰਡੀ। ਜੇਕਰ ਵਰਤਣਾ ਜ਼ਰੂਰੀ ਹੀ ਹੋਵੇ ਤਾਂ ਕੈਨੋਲਾ ਅਤੇ ਜੈਤੂਨ ਦੇ ਤੇਲ ਵਰਤਣ ਨੂੰ ਪਹਿਲ ਦਿੱਤੀ ਜਾਵੇ ਡੰਡੀ। ਦਾਲਾਂ ਅਤੇ ਸਬਜ਼ੀਆਂ ਆਦਿ ਵਿੱਚ ਨਮਕ ਦੀ ਮਾਤਰਾ ਨੂੰ ਸੀਮਤ ਕੀਤਾ ਜਾਵੇ ਡੰਡੀ। ਇਹ ਵੀ ਯਾਦ ਰੱਖੋ ਕਿ ਦਾਲਾਂ ਸਬਜ਼ੀਆਂ ਪੂਰੀ ਤਰ੍ਹਾਂ ਪੱਕ ਜਾਣ ਤੋਂ ਬਾਅਦ ਹੀ ਉਹਨਾਂ ਵਿੱਚ ਨਮਕ ਮਿਲਾਇਆ ਜਾਵੇ ਡੰਡੀ। ਜੇਕਰ ਸੰਭਵ ਹੋਵੇ ਤਾਂ ਤਾਜ਼ੇ ਫਲ ਸਬਜ਼ੀਆਂ ਦੀ ਵਰਤੋਂ ਕੀਤੀ ਜਾਵੇ ਡੰਡੀ। ਤਾਜ਼ੇ ਫਲਾਂ ਅਤੇ ਸਬਜ਼ੀਆਂ ਵਿੱਚ ਬਹੁਤ ਸਾਰੇ।
ਹਾਂਜੀ, ਰੈਡੀ ਹੋ ਜਾਓ, ਪ੍ਰੋਪਰ ਪੈਰਾ ਬੋਲਣ ਲੱਗਦੇ ਤੁਹਾਨੂੰ। ਰੈਡੀ। ਪੰਜਾਬੀ ਸੱਭਿਆਚਾਰ ਅਤੇ ਵਿਰਸੇ ਵਿੱਚ ਖੂੰਡਾ ਇੱਕ ਅਹਿਮ ਸਥਾਨ ਰੱਖਦਾ ਹੈ ਡੰਡੀ। ਪੁਰਾਣੇ ਸਮੇਂ ਵਿੱਚ ਖੂੰਡੇ ਦਾ ਸਾਡੇ ਜੀਵਨ ਨਾਲ ਗਹਿਰਾ ਸੰਬੰਧ ਰਿਹਾ ਹੈ ਡੰਡੀ। ਇਹ ਗੱਭਰੂਆਂ ਦਾ ਸ਼ੌਕ, ਬੁਢਾਪੇ ਦਾ ਸਹਾਰਾ ਅਤੇ ਮੌਕੇ ਦਾ ਹਥਿਆਰ ਵੀ ਮੰਨਿਆ ਜਾਂਦਾ ਸੀ ਡੰਡੀ। ਲਗਭਗ ਪੰਜ ਕੁ ਫੁੱਟ ਲੰਮੀ ਬਾਂਸ ਦੀ ਸਖ਼ਤ ਡਾਂਗ, ਜਿਸ ਦਾ ਉੱਪਰਲਾ ਹਿੱਸਾ ਹੱਥ ਵਿੱਚ ਫੜਨ ਲਈ ਥੋੜ੍ਹਾ ਜਿਹਾ ਗੋਲਾਈਦਾਰ ਮੁੜਿਆ ਹੁੰਦਾ ਹੈ, ਉਸ ਨੂੰ ਖੂੰਡਾ ਕਹਿੰਦੇ ਹਨ ਡੰਡੀ। ਖੂੰਡਾ ਬਾਂਸ ਅਤੇ ਟਾਹਲੀ ਦੀ ਲੱਕੜ ਦਾ ਬਣਦਾ ਸੀ ਡੰਡੀ। ਇੱਕ ਸਧਾਰਨ ਖੂੰਡਾ ਹੁੰਦਾ ਸੀ ਜਿਹੜਾ ਆਮ ਤੌਰ ਉੱਤੇ ਹਰੇਕ ਕੋਲ ਹੁੰਦਾ ਸੀ। ਦੂਜਾ ਉਹ ਖੂੰਡਾ ਜਿਸ ਨੂੰ ਵਿਸ਼ੇਸ਼ ਤੌਰ ਉੱਤੇ ਸ਼ਿੰਗਾਰਿਆ ਜਾਂਦਾ ਸੀ ਡੰਡੀ। ਖੂੰਡੇ ਦੀ ਡਾਂਗ ਨੂੰ ਸਜਾਉਣ ਲਈ ਇਸ ਉੱਤੇ ਪਿੱਤਲ ਅਤੇ ਤਾਂਬੇ ਦਾ ਕੰਮ ਕੀਤਾ ਜਾਂਦਾ ਹੈ ਡੰਡੀ।
ਪਿੱਤਲ ਦੀ ਚਾਦਰ ਦੀਆਂ ਮੋਰਨੀਆਂ, ਮੱਛੀਆਂ ਅਤੇ ਫੁੱਲ ਆਦਿ ਬਣਾ ਕੇ ਖੂੰਡੇ ਦੀ ਡਾਂਗ ਉੱਤੇ ਲਾਏ ਜਾਂਦੇ ਸਨ। ਡੰਡੀ। ਡਾਂਗ ਉੱਤੇ ਕਿਤੇ-ਕਿਤੇ ਪਿੱਤਲ ਅਤੇ ਤਾਂਬੇ ਦੀਆਂ ਤਾਰਾਂ ਨੂੰ ਵੀ ਲਪੇਟਿਆ ਜਾਂਦਾ ਸੀ। ਡੰਡੀ। ਖੂੰਡੇ ਨੂੰ ਬਣਾਉਣ ਲਈ ਤਿੰਨ ਤੋਂ ਚਾਰ ਦਿਨ ਲੱਗ ਜਾਂਦੇ ਹਨ। ਡੰਡੀ। ਜੇਕਰ ਖੂੰਡੇ ਬਣਾਉਣ ਵਾਲੇ ਕਾਰੀਗਰਾਂ ਦੀ ਗੱਲ ਕਰੀਏ ਤਾਂ ਉਹ ਪੰਜਾਬ ਵਿੱਚ ਵਿਰਲੇ ਟਾਵੇਂ ਹੀ ਰਹਿ ਗਏ ਹਨ। ਡੰਡੀ। ਪਹਿਲੇ ਸਮਿਆਂ ਵਿੱਚ ਖੂੰਡਿਆਂ ਅਤੇ ਡਾਂਗਾਂ ਨਾਲ ਹੀ ਲੜਾਈਆਂ ਲੜੀਆਂ ਜਾਂਦੀਆਂ ਸਨ। ਡੰਡੀ। ਉਸ ਸਮੇਂ ਵਿੱਚ ਖੂੰਡਾ ਇੱਕ ਮੁੱਖ ਹਥਿਆਰ।